ਤੋਂ ਗੰਦੇ ਹੀ ਗਾਣੇ ਗਾਈ ਜਾਂਦੇ ਆ, ਇਸੇ ਜੀਭ ਤੋਂ ਇੱਕ ਦੂਜੇ ਨੂੰ ਦੁਆਵਾਂ ਦਿੰਦੇ ਆ, ਇਸੇ ਜੀਭ ਤੋਂ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ। ਪੰਜਾਬੀਆਂ ਦੀ ਆਦਤ ਹੈ ਗਾਲ ਕੱਢਣੀ ਕੱਢਣੀ ਆ, ਚਾਹੇ ਕੋਈ ਖੁਸ਼ੀ ਦਾ ਕੰਮ ਹੋਵੇ ਚਾਹੇ ਗਮੀ ਦਾ ਕੰਮ ਹੋਵੇ। ਤੇ ਨਿਬੇੜਾ ਵੀ ਇਹਦੇ ਨਾਲ ਹੀ ਹੋਣਾ ਵਾ, ਗੱਲਾਂ ਦੇ ਨਾਲ ਹੀ ਹਿਸਾਬ ਹੋਣਾ। ਉੱਪਰ ਡਿਟੇਲ ਬੰਨੀ, ਉੱਪਰ ਵੀਡੀਓ ਚੱਲਣੀ ਆ। ਜਦੋਂ ਵੀਡੀਓ ਚੱਲਣੀ ਆ, ਸਾਗਰ ਨੂੰ ਉੱਪਰ ਖੜਾ ਕਰ ਲੈਣਾ, ਕਹਿਣਾ ਕਾਕਾ ਦੱਸ ਵੀ ਆ ਤੇਰੇ ਸ਼ਬਦ ਆ। ਇਹਨੇ ਕਹਿਣਾ ਜੀ ਨਹੀਂ, ਪ੍ਰਭੂ ਨੇ ਉੱਤੇ ਨਾਲ ਹੀ ਇਹਦੀ ਟੇਪ ਰਿਵਾਈਂਡ ਕਰਨੀ ਆ, ਚੱਲਣੀ ਆ, ਫਿਰ ਇਹਦੀਆਂ ਗੱਲਾਂ ਸੁਣਨੀਆਂ। ਮੈਂ ਵੀ, ਤੁਸੀਂ ਸਭ ਨੇ ਸੁਣਨੀਆਂ, ਕਿਉਂਕਿ ਲਾਈਨ ਲੱਗੀ ਹੋਣੀ ਉੱਤੇ ਸ਼ਰੇਆਮ ਐਡੀ ਵੱਡੀ ਸਕਰੀਨ ਹੋਣੀ ਆ ਵੀ ਜਿੱਥੇ ਅਰਬਾਂ ਖਰਬਾਂ ਦੁਨੀਆ ਉਹ ਵੀ ਦੇਖੂਗੀ ਸਕਰੀਨ ਤੇ ਚੱਲ ਕੀ ਰਿਹਾ। ਇਹਦੀ ਆਵਾਜ਼ ਸੁਣਾਈ ਜਾਣੀ ਉੱਪਰ ਵੀ ਸਾਗਰ ਤੂੰ ਆਹ ਬੋਲਦਾ ਸੀ, ਬੈਠਾ ਤੂੰ ਚਰਚ ਵਿੱਚ।